ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਬਲਾਕ ਮਮਦੋਟ ਦੇ ਅਧੀਨ ਆਉਂਦਾ ਪਿੰਡ ਕੋਠੇ ਕਿਲੀ ਵਾਲੇ ਵਿਖੇ ਰਾਤ ਚੋਰਾਂ ਨੇ ਕਰਿਆਨੇ ਦੀ ਦੁਕਾਨ ਤੇ ਧਾਵਾ ਬੋਲਿਆ ਤੇ ਤੁਸੀਂ ਹੈਰਾਨ ਹੋਵੋਗੇ, ਚੋਰ ਕਰਿਆਨੇ ਦੀ ਦੁਕਾਨ ਤੋਂ ਚੋਰੀ ਕਰਕੇ ਕੀ ਲੈ ਗਏ। ਘਰ ਦੀ ਵਰਤੋਂ ਵਾਲਾ ਘਰੇਲੂ ਸਮਾਨ, ਖੰਡ, ਪੱਤੀ, ਸਾਬਣ, ਤੇਲ, ਪੈਟਰੋਲ ਅਤੇ ਗੱਲੇ ਵਿੱਚ ਕੁਝ ਨਗਦੀ। ਦੁਕਾਨ ਮਾਲਕ ਮੇਜਰ ਸਿੰਘ ਦਾ ਸੁਪੁੱਤਰ ਭਾਈ ਅਰਸ਼ਦੀਪ ਨੇ ਦੱਸਿਆ ਕਿ ਸਾਡੀ ਦੁਕਾਨ ਦਾ ਤਕਰੀਬਨ 40 ਤੋਂ 50 ਹਜ਼ਾਰ ਦਾ ਨੁਕਸਾਨ ਜਿਹੜਾ ਹੋ ਗਿਆ ਤੇ ਉਹਨਾਂ ਨੇ ਪੁਰਜ਼ੋਰ ਪ੍ਰਸ਼ਾਸਨ ਤੋਂ ਮੰਗ ਵੀ ਕੀਤੀ ਹੈ ਕਿ ਜਲਦ ਤੋਂ ਜਲਦ ਇਹਨਾਂ ਚੋਰਾਂ ਨੂੰ ਜਿਹੜੀ ਨੱਥ ਪਾਈ ਜਾਵੇ। ਆ ਵੇਖਦੇ ਹਾਂ ਪੂਰੀ ਖਬਰ ਬਲਾਕ ਮਮਦੋਟ ਦੇ ਪਿੰਡ ਕੋਠੇ ਕਿਲੀ ਵਾਲੇ ਤੋਂ ਪੱਤਰਕਾਰ ਸੁੱਖਾ ਸਿੰਘ ਰਖਾਈਆਂ ਦੀ ਖਾਸ ਰਿਪੋਰਟ। ਤੁਸੀਂ ਜੁੜੇ ਰਹੋ ਸਾਡੇ ਖਾਲਸਾ ਟੀਵੀ ਚੈਨਲ ਪੰਜਾਬ ਦੇ ਨਾਲ। Khalsa tv Punjab ਦੇਖ ਰਹੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੌਜੂਦ ਹਾਂ ਬਲਾਕ ਮਮਦੋਟ ਦੇ ਪਿੰਡ ਨਗਰ ਕੋਠੇ ਕਿਲੀ ਵਾਲੇ ਵਿਖੇ, ਜਿੱਥੇ ਕਿ ਰਾਤ ਇੱਕ ਕਰਿਆਨੇ ਦੀ ਦੁਕਾਨ ਦੇ ਵਿੱਚ ਚੋਰੀ ਹੋਈ। ਕਿੰਨਾ ਕੁ ਸਮਾਨ ਚੋਰੀ ਹੋਇਆ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਦੁਕਾਨ ਦੇ ਮਾਲਕ ਨਾਲ। ਹਾਂਜੀ ਕਾਕਾ ਜੀ, ਸਵਾਗਤ ਹੈ ਸਾਡੇ ਚੈਨਲ ਤੇ। ਕੀ ਨਾਮ ਹੈ ਤੁਹਾਡਾ?
ਅਰਸ਼ਦੀਪ ਸਿੰਘ ਬਾਬਾ ਜੀ।
ਤੇ ਆਪਣੀ ਰਾਤ ਕਰਿਆਨੇ ਦੀ ਚੋਰੀ ਹੋ ਗਈ?
ਹਾਂਜੀ।
ਦੁਕਾਨ ਦੀ ਚੋਰੀ ਹੋਈ?
ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਹੋ ਗਿਆ, 50,000 ਦਾ ਨੁਕਸਾਨ ਹੋ ਗਿਆ ਜੀ।
ਕੀ ਕੀ ਚੋਰੀ ਹੋਇਆ ਸਮਾਨ ਦੁਕਾਨ ਦੇ ਵਿੱਚ?
ਸਾਰਾ ਸੌਦਾ ਹੀ ਚੋਰੀ ਹੋਇਆ ਸਾਰਾ ਦੁਕਾਨ ਦਾ, ਪੈਸੇ ਵੀ, ਪੈਟਰੋਲ ਵੀ, ਸਾਰਾ ਦੁਕਾਨ ਦਾ ਸਮਾਨ ਹੀ ਚੋਰੀ ਹੋਇਆ ਕਰਿਆਨੇ ਦਾ।
ਬਹੁਤ ਮਾੜੇ ਹਾਲਾਤ ਦਿਨੋਂ ਦਿਨ ਪਿੰਡਾਂ ਵਿੱਚ ਵੀ ਹੁੰਦੇ ਜਾ ਰਹੇ ਨੇ। ਤੇ ਦੁਕਾਨ ਦੇ ਮਾਲਕ ਦੱਸ ਰਿਹਾ ਵੀ ਕਰਿਆਨੇ ਦਾ ਹੀ ਸੌਦਾ ਜਿਹੜਾ ਚੋਰੀ ਕਰਕੇ ਲੈ ਗਿਆ, ਜਿਹਦੇ ਵਿੱਚ ਪੈਟਰੋਲ ਵੀ ਵਿੱਚੇ ਸੀ, ਮਾਇਆ ਦੇ ਵੀ ਜਿਹੜਾ ਗੱਲੇ ਵਿੱਚ ਕਈ ਵਾਰ ਦੁਕਾਨਦਾਰ ਛੱਡ ਜਾਂਦੇ ਨੇ, ਚੱਲ ਸਵੇਰੇ ਲੈ ਲਾਂਗੇ। ਵੀ ਕੁੱਲ ਮਿਲਾ ਕੇ ਆਂਦਾ ਵੀ 40 ਤੋਂ 50 ਹਜ਼ਾਰ ਦਾ ਜਿਹੜਾ ਨੁਕਸਾਨ ਹੋ ਗਿਆ। ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਵੀ ਇਨਸਾਫ ਮਿਲਣਾ ਚਾਹੀਦਾ?
ਸਾਨੂੰ ਇਹਨਾਂ ਇਨਸਾਫ ਮਿਲਣਾ ਚਾਹੀਦਾ ਸਾਨੂੰ।
ਸਾਡੇ ਕੋਲ ਹੋਰ ਵੀ ਦੁਕਾਨ ਤੋਂ ਗੁਆਂਢੀ ਵੀਰ ਨੇ ਸਾਡੇ ਕੋਲ। ਆ ਵੀਰ, ਤੁਸੀਂ ਕੀ ਕਹਿਣਾ ਚਾਹੋਗੇ ਵੀ ਚੋਰੀ ਕਿਸ ਤਰੀਕੇ ਨਾਲ ਹੋਈ, ਕਿਵੇਂ ਹੋਈ?
ਅਸੀਂ ਗੁਰੂ ਘਰ ਆਪਣੇ ਚੱਲ ਰਹੇ ਸੀਗੇ, ਅਸੀਂ ਉੱਥੇ ਸੇਵਾ ਤੇ ਗਏ ਸੀਗੇ ਤੇ ਉੱਥੋਂ ਅਸੀਂ ਰਾਤੀ ਵਾਪਸ ਆਏ ਸੀਗੇ 2 ਵਜੇ। ਉਦੋਂ ਤਾਂ ਦੁਕਾਨ ਦਾ ਸ਼ਟਰ ਬੰਦ ਸੀਗਾ ਤੇ ਜਦੋਂ ਸਵੇਰੇ ਉੱਠ ਕੇ ਦੇਖਿਆ ਤਾਂ ਸ਼ਟਰ ਟੁੱਟਿਆ ਪਿਆ ਸੀ, ਲੋਕ ਜੰਦਰੇ ਜੁੰਦਰੇ ਟੁੱਟੇ ਪਏ ਸੀਗੇ ਤੇ ਅੰਦਰੋਂ ਜਿਹੜਾ ਗੱਲਾ ਟੁੱਟਿਆ ਪਿਆ ਸੀ, ਪੈਸਾ ਉਹਦੇ ਚ ਨਗਦੀ ਹੈਗੀ ਸੀਗੀ ਕੁਝ, ਕੁਝ ਪੈਟਰੋਲ ਚੱਕਿਆ ਗਿਆ, ਕੁਝ ਹੋਰ ਜਿਹੜੇ ਜਿੱਦਾਂ ਵੀ ਘਰ 'ਚ ਵਰਤਣ ਵਾਸਤੇ ਚੀਜ਼ਾਂ ਸੀਗੀਆਂ, ਘਿਓ ਹੋ ਗਿਆ, ਤੇਲ ਹੋ ਗਿਆ, ਹੋਰ ਵੀ ਕੁਝ ਚੀਜ਼ਾਂ ਜਿਹੜੀਆਂ ਆਪਣੇ।
ਮਤਲਬ ਕਿ ਘਰ ਦੀ ਵਰਤੋਂ ਵਾਸਤੇ ਸਾਰੀ ਕਰਿਆਨੇ ਦੀ ਚੀਜ਼ ਜਿਹੜੀ ਸੀ ਉਹ ਚੋਰੀ ਹੋ ਗਈ।
ਹਾਂਜੀ, ਹਾਂਜੀ, ਉਹ ਸਾਰਾ ਕੁਝ ਚੋਰੀ ਕਰਕੇ ਲੈ ਗਿਆ ਚੋਰ। ਹਾਂਜੀ।
ਤੇ ਬਹੁਤ ਮੰਦਭਾਗੀ ਆ। ਇੱਕ ਵੀਰ ਜੀ, ਆਪਣਾ ਨਾਮ ਦੱਸੋ ਪਹਿਲਾਂ।
ਮੇਰਾ ਨਾਮ ਰਾਜ ਸਿੰਘ ਜੀ।
ਬਹੁਤ ਮਾੜੇ ਹਾਲਾਤ ਦਿਨੋਂ ਦਿਨ ਹੁੰਦੇ ਜਾ ਰਹੇ ਨੇ। ਹਰ ਇੱਕ ਬੰਦਾ ਚਾਹੁੰਦਾ ਕਿ ਮੇਰੀ ਤਰੱਕੀ ਹੋਵੇ, ਜੇ ਮੈਂ ਅੱਗੇ ਵਧਾਂ, ਪਰ ਚੋਰਾਂ ਦੇ ਹਾਲਾਤ ਇੰਨੇ ਮਾੜੇ ਬਣ ਗਏ ਨੇ ਵੀ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਹਰ ਮੁਹੱਲੇ ਦੇ ਵਿੱਚ ਕੋਈ ਅੱਜ ਤੱਕ ਇੱਥੋਂ ਤੱਕ ਵੀ ਬੰਦਾ ਵੀ ਸੇਵ ਨਹੀਂ ਹੈਗਾ। ਬਹੁਤ ਮਾੜੇ ਹਾਲਾਤ ਨੇ। ਸੋ ਦੁਕਾਨ ਦੇ ਮਾਲਕਾਂ ਨੇ ਨਾਲ ਦੇ ਸਾਨੂੰ ਗੁਆਂਢੀਆਂ ਨੇ ਸਾਰੀ ਚੀਜ਼ ਦੱਸੀ ਵੀ ਕਰਿਆਨੇ ਵਾਲੀ ਚੀਜ਼ ਜਿਹੜੀ ਸਾਬਣ, ਸਰਫ, ਖੰਡ, ਪੱਤੀ ਅਤੇ ਪੈਟਰੋਲ, ਇਹ ਸਾਰਾ ਕੁਝ ਜਿਹੜਾ ਚੋਰ ਰਾਤ ਲੈ ਗਏ ਤੇ ਬਹੁਤ ਮਾੜੇ ਹਾਲਾਤ ਦਿਨੋਂ ਦਿਨ ਹੁੰਦੇ ਜਾ ਰਹੇ ਨੇ। ਸੋ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਾਂਗੇ ਵੀ ਇਹਨਾਂ ਚੋਰਾਂ ਨੂੰ ਨੱਥ ਪਾਈ ਜਾਵੇ। ਪਰਿਵਾਰ ਨੇ ਮੰਗ ਕੀਤੀ ਹੈ ਵੀ ਸਾਡਾ 40 ਤੋਂ 50 ਹਜ਼ਾਰ ਦਾ ਨੁਕਸਾਨ ਜਿਹੜਾ ਹੋ ਗਿਆ ਕਰਿਆਨੇ ਦਾ, ਤੇ ਸਾਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ। ਕੈਮਰਾਮੈਨ ਗੁਰਦੀਪ ਸਿੰਘ ਦੇ ਨਾਲ ਪੱਤਰਕਾਰ ਸੁੱਖਾ ਸਿੰਘ ਰਖਾਈਆਂ ਨੂੰ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।